ਇਸ ਸੰਸਾਰ ਵਿੱਚ ਆਪਾਂ ਜਿਵੇਂ ਮਰਜ਼ੀ ਕਹਿ ਲਈਏ ਕਿ ਹਰੇਕ ਕੋਈ ਬਰਾਬਰ ਹੈ, ਪਰ ਹਰੇਕ ਕੋਈ ਬਰਾਬਰ ਨਹੀਂ। ਸਮਾਂ ਅਤੇ ਹਾਲਾਤਾਂ ਦੇ ਮੁਤਾਬਕ ਹਰੇਕ ਊਚ ਨੀਚ ਸਮਾਜ ਦਾ ਮੁੱਢ ਹੈ, ਜਿਹੜੀ ਕਦੀ ਖਤਮ ਹੀ ਨਹੀਂ ਹੁੰਦੀ। ਅੱਜ ਵੀ ਇਹ ਉਵੇਂ ਦੀ ਉਵੇਂ ਚੱਲਦੀ ਪਈ। ਇੱਕ ਦਿਨ ਜੇਠੂ ਕੋਲ ਇੱਕ ਮਾਸਟਰ ਆਇਆ ਤੇ ਆ ਕੇ ਕਹਿਣ ਲੱਗਾ ਕਿ
ਜੇਠੂ ਜੀ, ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡੇ ਪਿੰਡ ਦਾ ਮਾਸਟਰ, ਮੈਂ ਨਵਾਂ ਹੀ ਆਇਆ ਵਾਂ ਤੇ ਮੈਨੂੰ ਉੱਤੋਂ ਹੁਕਮ ਆਇਆ ਕਿ ਪਿੰਡ ਦੀਆਂ ਚ ਜਿੰਨੀਆਂ ਵੀ ਬੇਟੀਆਂ ਨੇ ਨਾ, ਸਭ ਨੂੰ ਤੁਸੀਂ ਪੜ੍ਹਾਓ। ਮੈਨੂੰ ਪਤਾ ਲੱਗਾ ਕਿ ਆਪ ਜੀ ਦੀ ਵੀ ਬੇਟੀ ਹੈ। ਮੈਂ ਚਾਹੁੰਦਾ ਕਿ ਆਪ ਜੀ ਉਹਨੂੰ ਸਕੂਲੇ ਪਾਓ ਤਾਂ ਕਿ ਉਹ ਪੜ੍ਹੇ। ਗੱਲ ਇਹ ਨਹੀਂ।
ਗੱਲ ਸੁਣ ਮਾਸਟਰਾ, ਗੱਲ ਜਿਹੜੀ ਮਰਜ਼ੀ ਹੋਵੇ, ਮੈਂ ਗਰੀਬ ਜ਼ਰੂਰ ਹਾਂ ਪਰ ਇੱਜ਼ਤਦਾਰ ਹਾਂ, ਮੈਨੂੰ ਇੱਜ਼ਤ ਪਿਆਰੀ ਏ। ਅੱਜ ਕੱਲ੍ਹ ਮਾੜੇ ਕਰਮ ਧੀਆਂ ਨਾਲ ਸਕੂਲਾਂ ਕਾਲਜਾਂ 'ਚ ਹੀ ਹੁੰਦੇ ਨੇ। ਭਾਈ ਨਾ ਬਈ ਨਾ, ਮੇਰੇ ਤੋਂ ਨਹੀਂ ਘੱਲੀ ਜਾਂਦੀ, ਮੈਨੂੰ ਇੱਜ਼ਤ ਪਿਆਰੀ ਏ। ਇੱਜ਼ਤ ਹੀ ਗਰੀਬ ਦਾ ਸਭ ਕੁਛ ਹੁੰਦੀ ਏ, ਮੈਨੂੰ ਪਿਆਰੀ ਆਪਣੀ ਇੱਜ਼ਤ। ਕੁਝ ਦਿਨਾਂ ਬਾਅਦ ਜੇਠੂ ਆਪਣੇ ਘਰ ਸੀ ਤੇ ਆਰਾਮ ਨਾਲ ਖੜ੍ਹਿਆ ਹੀ ਸੀ ਕਿ ਇੱਕੋ ਦਮ ਉਹਨੂੰ ਉਹਦੀ ਧੀ ਨੇ ਉਸੇ ਸਮੇਂ ਹੀ ਘਰ ਪਈ ਉਹਨੂੰ ਦਵਾਈ ਖੰਘ ਦੇ ਦਿੱਤੀ। ਉਹ ਖੰਘ ਦੀ ਦਵਾਈ ਪੀ ਕੇ ਉਹਦੀ ਖੰਘ ਹਟ ਗਈ। ਉਹ ਕੁਝ ਸਹੀ ਮਹਿਸੂਸ ਕਰਨ ਲੱਗਾ। ਉਸੇ ਸਮੇਂ ਉਹ ਧੀ ਨੂੰ ਪੁੱਛਣ ਲੱਗਾ, ਤੂੰ ਜਦੋਂ ਮੈਨੂੰ ਦਵਾਈ ਦਿੱਤੀ, ਉਸ ਦਵਾਈ ਦੇ ਉੱਤੇ ਤੂੰ ਡੇਟਾਂ ਡੂਟਾਂ ਪੜ੍ਹ ਲਈਆਂ ਸਨ? ਮੈਨੂੰ ਤਾਂ ਇਹ ਨਹੀਂ ਪਤਾ ਲੱਗਾ, ਤੂੰ ਹੈ ਤੇ ਅਨਪੜ੍ਹ, ਤੂੰ ਕਿਵੇਂ ਡੇਟਾਂ ਪੜ੍ਹ ਗਈ? ਮੈਨੂੰ ਸਮਝ ਨਹੀਂ ਆਈ ਵੀ ਤੂੰ ਕਿਵੇਂ ਮੈਨੂੰ ਸਹੀ ਦਵਾਈ ਦੇ ਗਈ ਸੱਚੀ।
ਪਿਤਾ ਜੀ, ਜਦੋਂ ਤੁਸੀਂ ਘਰ ਨਹੀਂ ਸੋ ਨਾ ਹੁੰਦੇ ਤਾਂ ਮੈਂ ਆਪਣੀ ਸਹੇਲੀ ਸ਼ਿੰਦੋ ਕੋਲ ਜਾ ਕੇ ਪੜ੍ਹਦੀ ਸਾਂ। ਮੈਨੂੰ ਪੜ੍ਹਨ ਦਾ ਬਹੁਤ ਸ਼ੌਂਕ ਏ, ਮੈਨੂੰ ਪੜ੍ਹਾ ਦਿਓ ਨਾ ਪਿਤਾ ਜੀ। ਵੇਖੋ, ਜੇ ਮੈਂ ਅਨਪੜ੍ਹ ਹੁੰਦੀ, ਮੈਂ ਤੁਹਾਨੂੰ ਸਹੀ ਦਵਾਈ ਕਿਵੇਂ ਦੇ ਸਕਦੀ? ਮੈਨੂੰ ਕਿਵੇਂ ਪਤਾ ਲੱਗਦਾ ਖੰਘ ਦੀ ਦਵਾਈ ਕਿਹੜੀ ਏ, ਉਹਦੀਆਂ ਡੇਟਾਂ ਕਿਵੇਂ ਨੇ ਵੇਖਣੀਆਂ ਨੇ। ਇਹ ਸਭ ਮੈਨੂੰ ਸ਼ਿੰਦੋ ਨੇ ਸਿਖਾਇਆ। ਤੁਸੀਂ ਮੈਨੂੰ ਪੜ੍ਹਾ ਦਿਓ ਨਾ।
ਇਸ ਤਰ੍ਹਾਂ ਜੇਠੂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਮਹੱਲਾ ਪਹਿਲਾ। ਪੰਡ ਜੰਮੀਏ ਪੰਡ ਨਿੰਮੀਏ, ਪੰਡ ਮੰਗਣ ਵਿਆਹ। ਪੰਡੋ ਹੋਵੇ ਦੋਸਤੀ, ਪੰਡੋ ਚੱਲੇ ਰਾਹ। ਪੰਡ ਮੁਆ ਪੰਡ ਪਾਲੀਏ, ਪੰਡ ਹੋਵੇ ਬਦਾਨ। ਸੋ ਕਿਉ ਮੰਦਾ ਆਖੀਏ, ਜਿਤ ਜੰਮੇ ਰਜਾਨ। ਪੰਡੋ ਹੀ ਪੰਡ ਉਪਜੇ, ਪੰਡੇ ਬਾਝ ਨ ਕੋਇ। ਨਾਨਕ ਪੰਡੇ ਬਹਾਰਾ, ਏਕੋ ਸੱਚਾ ਸੋਇ। ਜਿਤ ਮੁਖ ਸਦਾ ਸਲਾਹੀਏ, ਪਾਗਾ ਰਤੀ ਚਾਰ। ਨਾਨਕ ਤੇ ਮੁਖ ਉਜਲੇ, ਤਿਤ ਸੱਚੇ ਦਰਬਾਰ।